ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਜੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾ ਆਪਾਂ ਗੱਲ ਕਰਨੀ ਹੈ, ਹੁਣ ਪੰਜਾਬ ਦੇ ਵਿੱਚ ਕਿਸਾਨ ਭਰਾਵੋ ਜਿਹੜੀ ਝੋਨੇ ਨੂੰ ਜਿਹੜੀ ਨਵੀਂ ਬਿਮਾਰੀ ਆ ਚੁੱਕੀ ਹੈ, ਤੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਕਿਸਾਨ ਭਰਾਵੋ ਇਹ ਬਿਮਾਰੀ ਨੇ ਝੋਨੇ ਦੇ ਵਿੱਚ ਅਟੈਕ ਕੀਤਾ ਸੀ ਤੇ ਬਹੁਤ ਜ਼ਿਆਦਾ ਝੋਨਿਆਂ ਦਾ ਨੁਕਸਾਨ ਕੀਤਾ ਸੀ ਤੇ ਕਿਸਾਨ ਭਰਾਵਾਂ ਦਾ ਬਹੁਤ ਵੱਡਾ ਇਸ ਬਿਮਾਰੀ ਨੇ ਨੁਕਸਾਨ ਕੀਤਾ ਸੀ। ਤੇ ਇਸ ਵਾਰ ਫੇਰ ਕਿਸਾਨ ਭਰਾਵੋ ਜਿਹੜੀ ਇਸ ਬਿਮਾਰੀ ਦੀਆਂ ਜਿਹੜੀਆਂ ਨਿਸ਼ਾਨੀਆਂ ਦੇਖੀਆਂ ਗਈਆਂ ਏ, ਮਧਰੇ ਬੂਟੇ ਕਿਸਾਨ ਭਰਾਵੋ ਆਪਾਂ ਕਹਿ ਦਿੰਦੇ ਆ, ਬੂਟਾ ਦੂਜੇ ਬੂਟੇ ਬੜੇ ਹੋ ਜਾਂਦੇ ਆ ਤੇ ਇਹ ਵੀ ਜਿਹੜਾ ਬਿਮਾਰੀ ਵਾਲਾ ਬੂਟਾ ਕਿਸਾਨ ਭਰਾਵੋ ਵਾਇਰਸ ਆਪਾਂ ਕਹਿ ਸਕਦੇ ਆ, ਇਹ ਬੂਟਾ ਛੋਟਾ ਰਹਿ ਜਾਂਦਾ। ਇਹਦਾ ਇਲਾਜ ਕੀ ਹੈ ਕਿਸਾਨ ਭਰਾਵੋ, ਆਪਾਂ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਹੜੀ ਕਿਹੜੀ ਕਿਸਮਾਂ ਦੇ ਵਿੱਚ ਜਿਹੜਾ ਇਹ ਵੈਰਾਈਟੀ ਨੂੰ ਇਸ ਬਿਮਾਰੀ ਦਾ ਜਿਹੜਾ ਅਟੈਕ ਜ਼ਿਆਦਾ ਹੋਇਆ। ਕਿਸਾਨ ਭਰਾਵੋ, ਤੁਸੀਂ ਆ ਮੇਰੇ ਖੇਤ ਦੇ ਵਿੱਚ ਦੇਖ ਰਹੇ ਹੋ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਆ। ਤੇ ਮੈਨੂੰ ਕਿਸਾਨ ਭਰਾਵਾਂ ਦੇ ਇੱਕ ਦੋ ਦੇ ਫੋਨ ਆਏ ਆਪਣੇ ਲਿਹਾਜੀ ਤੇ ਰੋਪੜ ਸਾਈਡ, ਤੁਸੀਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ। ਰੋਪੜ ਜ਼ਿਲ੍ਹੇ ਦੇ ਵਿੱਚ ਉਧਰ ਇਲਾਕੇ ਦੇ ਵਿੱਚ ਜਿਹੜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੋ ਗਈ ਤੇ ਇੱਕ ਸੌ ਅਠਾਈ ਵੈਰਾਈਟੀ ਹੋ ਗਈ, ਇਹ ਦੋ ਵੈਰਾਈਟੀਆਂ ਦੇ ਵਿੱਚ ਕਿਸਾਨ ਭਰਾਵੋ ਜਿਹੜੀ ਛੋਟੇ ਬੂਝੇ ਵਾਲੀ ਜਿਹੜੀ ਮਧਰੇ ਬੂਟੇ ਵਾਲੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਕਿਸਾਨਾਂ ਨੂੰ ਆਈ ਹੈ। ਤੇ ਕਿਸਾਨਾਂ ਦੇ ਕਿਸਾਨ ਉਹਨਾਂ ਵੀਰ ਭਰਾਵਾਂ ਨੇ ਦੱਸਿਆ ਕਿ ਸਾਡੇ ਜਿਹੜੀ ਇੰਨਾ ਜ਼ਿਆਦਾ ਜਿਹੜਾ ਛੋਟੇ ਬੂਝੇ ਇੱਕ ਵਾਢੇ ਤੋਂ ਲੈ ਕੇ ਕਿਸਾਨ ਭਰਾਵੋ ਤੱਗੀਆਂ ਪੈ ਗਈਆਂ, ਜਿਹੜੇ ਬੂਟੇ ਮਧਰੇ ਰਹਿ ਗਏ। ਤੇ ਉਹ ਕਿਸਾਨ ਭਰਾਵਾਂ ਨੇ ਵਿੱਚ ਦੋ ਤਿੰਨ ਵੀਰਾਂ ਨੇ ਜਿਹੜੀ ਜੀਰੀ ਨੂੰ ਤਿੰਨ ਤਿੰਨ ਵਾਰ ਕਿਸਾਨ ਭਰਾਵੋ ਰੇਹ ਪੈ ਗਿਆ ਸੀ। ਇੰਨਾ ਆਪਾਂ ਕਹਿ ਸਕਦੇ ਵੀ ਉਹ ਜਿਹੜੀ ਜੀਰੀ ਦੀ ਅਗੇਤੀ ਤੀ, ਉਹ ਪੰਜ ਤਰੀਕ ਦਸ ਤਰੀਕ ਦੀ ਝੋਨੇ ਦੀ ਲਵਾਈ ਹੋਈ ਹੋਈ ਤੀ ਤੇ ਜਿਹਦੇ ਵਿੱਚ ਇਹ ਸਮੱਸਿਆ ਆਈ ਹੈ। ਤੇ ਉਹ ਵੀਰਾਂ ਨੇ ਜਿਹੜੀ ਵਿੱਚ ਵਾਹ ਕੇ ਪੀ ਆਰ ਇੱਕ ਸੌ ਛੱਬੀ ਦੀ ਜਿਹੜੀ ਝੋਨੇ ਦੀ ਹੁਣ ਲਵਾਈ ਕਰਨੀ ਹੈ। ਤੇ ਦੇਖ ਲਓ ਕਿਸਾਨ ਭਰਾਵੋ, ਬਹੁਤ ਦੁੱਖ ਹੋਇਆ ਸੁਣ ਕੇ, ਕਿਉਂਕਿ ਆਪਾਂ ਖੜ੍ਹੀ ਫਸਲ ਨੂੰ ਆਪਾਂ ਪਾਲਿਆ ਸਾਰਾ ਕੁਛ, ਐਂਡ 'ਤੇ ਆ ਕੇ ਹੁਣ ਕਿਸਾਨ ਭਰਾਵੋ ਆਪਣਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਜਿਹੜਾ ਇੱਕ ਕਿੱਲੇ ਮਗਰ ਖਰਚਾ ਹੋਇਆ ਹੋਇਆ ਸੀ ਤੇ ਸਾਰਾ ਜਿਹੜਾ ਖਰਚਾ ਆਪਣਾ ਕਿਸਾਨ ਭਰਾਵੋ ਖਰਾਬ ਗਿਆ ਤੇ ਦੁਬਾਰੇ ਆਪਾਂ ਨੂੰ ਹੁਣ ਫੇਰ ਖਰਚਾ ਕਰਨਾ ਪੈਣਾ। ਤੇ ਹੁਣ ਕਿਸਾਨ ਭਰਾਵੋ ਤੁਸੀਂ ਵੀ ਗੌਰ ਰੱਖੋ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਤੇ ਇੱਕ ਸੌ ਅਠਾਈ ਵੈਰਾਈਟੀ ਤੇ ਬਾਕੀ ਹੋਰ ਵੀ ਕਮੈਂਟਾਂ 'ਚ ਦੱਸਿਓ ਤੁਹਾਡਾ ਕਿਹੜਾ ਏਰੀਆ, ਤੁਹਾਡੇ ਇਲਾਕੇ ਦੇ ਵਿੱਚ ਇਸ ਬਿਮਾਰੀ ਨੇ ਕਿੰਨਾ ਕੁ ਨੁਕਸਾਨ ਕੀਤਾ ਹੈਗੀ ਹੈ ਜਾਂ ਫਿਰ ਨਹੀਂ।
ਤੇ ਬਾਕੀ ਇੱਕ ਗੱਲ ਜ਼ਰੂਰ ਦੱਸਿਓ ਕਿਸਾਨ ਭਰਾਵੋ ਵੀ ਅਗੇਤੀ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਸਮੱਸਿਆ ਵੱਧ ਹੈ, ਜਿਹੜੀ ਪਛੇਤੀ ਜੀਰੀ ਹੈ ਉਹਦੇ ਵਿੱਚ ਬਿਲਕੁਲ ਵੀ ਮੈਨੂੰ ਲੱਗਦਾ ਬਹੁਤ ਘੱਟ ਆਪਾਂ ਕਹਿ ਸਕਦੇ ਹਾਂ ਵੀ ਬਿਮਾਰੀ ਨੇ ਅਟੈਕ ਕੀਤਾ ਹੈ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਤੁਹਾਡੀ ਕਿਹੜੀ ਵੈਰਾਈਟੀ ਹੈ ਤੇ ਕਦੋਂ ਤੁਸੀਂ ਲਵਾਈ ਕੀਤੀ ਸੀ ਤੇ ਤੁਹਾਡੇ ਜਿਹੜੀ ਇਹ ਬਿਮਾਰੀ ਨੇ ਅਟੈਕ ਕੀਤਾ ਹੈ ਜਾਂ ਫਿਰ ਨਹੀਂ। ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਕਿਸਾਨ ਭਰਾਵੋ ਹਜੇ ਸਾਡੇ ਇਲਾਕੇ ਦੇ ਵਿੱਚ ਫਿਰ ਵੀ ਠੀਕ ਹੈ, ਹਜੇ ਬਿਮਾਰੀ ਦੇਖਣ ਨੂੰ ਨਹੀਂ ਮਿਲੀ। ਪਰ ਜਿਹੜੇ ਇਲਾਕਿਆਂ ਦੇ ਵਿੱਚ ਕਿਸਾਨ ਭਰਾਵੋ ਇਸ ਬਿਮਾਰੀ ਨੇ ਅਟੈਕ ਕੀਤਾ, ਉੱਥੇ ਬਹੁਤ ਨੁਕਸਾਨ ਕੀਤਾ ਇਸ ਬਿਮਾਰੀ ਨੇ। ਤੇ ਕਿਸਾਨ ਭਰਾਵੋ ਮੈਂ ਵੀ ਇੱਕ ਵੀਡੀਓ ਦੇ ਵਿੱਚ ਤੁਸੀਂ ਪਿੱਛੇ ਦੇਖ ਸਕਦੇ ਹੋ, ਜਦੋਂ ਪਨੀਰੀ ਦੇ ਸਮੇਂ ਮੈਂ ਕਿਹਾ ਸੀ ਵੀ ਅਗੇਤੀ ਜੀਰੀ ਵੱਲ ਨਾ ਭੱਜੋ, ਕਿਉਂਕਿ ਬਹੁਤ ਵੱਡਾ ਕਿਸਾਨ ਭਰਾਵੋ ਆਪਾਂ ਪਿਛਲੇ ਸਾਲਾਂ ਦੇ ਵਿੱਚ ਵੀ ਦੇਖਿਆ ਹੀ ਹੈ ਵੀ ਅਗੇਤੀ ਦੇ ਵਿੱਚ ਜਿਹੜੀ ਵੱਢ ਸਮੱਸਿਆ ਆਉਂਦੀ। ਮੇਰੇ ਖੇਤ ਦੇ ਵਿੱਚ ਵੀ ਕਿਸਾਨ ਭਰਾਵੋ ਪੂਸਾ ਜੀਰੀ ਦੇ ਵਿੱਚ ਇਹ ਸਮੱਸਿਆ ਆਈ ਸੀ ਤੇ ਪੰਜ ਚਾਰ ਦਿਨ ਦਾ ਫਰਕ ਤਾਂ ਜਿਹੜੀ ਤਾਂ ਸਤਾਰਾਂ ਅਠਾਰਾਂ ਜੂਨ ਨੂੰ ਜਿਹੜੀ ਲਵਾਈ ਕੀਤੀ ਸੀ ਮੈਂ, ਉਹਦੇ ਵਿੱਚ ਜਿਹੜੀ ਛੋਟੇ ਬੂਝੇ ਵਾਲੀ ਸਮੱਸਿਆ ਆਈ ਸੀ। ਤੇ ਜਿਹੜੀ ਮੀਂਹ ਪੈਣ ਕਰਕੇ ਕਿਸਾਨ ਭਰਾਵੋ ਜਿਹੜੀ ਲੇਬਰ ਦਾ ਬਹੁਤ ਜ਼ਿਆਦਾ ਤਾੜ ਹੋ ਗਿਆ ਸੀ ਤੇ ਇੱਕ ਖੇਤ ਜਿਹੜਾ ਮੇਰਾ ਜਾ ਕੇ ਤੇਈ ਜੂਨ ਦੇ ਕਰੀਬ ਲੱਗਿਆ ਸੀ, ਮਤਲਬ ਛੇ ਦਿਨ ਦੇ ਫਾਸਲੇ ਦੇ ਨਾਲ। ਉਹਦੇ ਵਿੱਚ ਕਿਸਾਨ ਭਰਾਵੋ ਮੈਂ ਸੱਚੀ ਤੁਹਾਨੂੰ ਕਹਿੰਦਾ ਕੋਈ ਬੂਝਾ ਇੱਕ ਦੋ ਇੱਕ ਪਰਸੈਂਟ ਉਹਦੇ ਵਿੱਚ ਬੂਝੇ ਛੋਟੇ ਹੋ ਸਕਦੇ ਸੀ, ਵੈਸੇ ਤਾਂ ਕਿਸਾਨ ਭਰਾਵੋ ਇੱਕ ਵੀ ਬੂਝਾ ਉਹਦੇ ਵਿੱਚ ਛੋਟਾ ਨਹੀਂ ਸੀ ਤੇ ਬਿਲਕੁਲ ਐਨ ਸਹੀ ਜੀਰੀ ਹੋਈ ਹੈ। ਤੇ ਇਹੀ ਕਿਸਾਨ ਭਰਾਵੋ ਵਾਰ-ਵਾਰ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਵੀ ਅਗੇਤੀ ਪਨੀਰੀ ਨਾ ਬੀਜੋ, ਅਗੇਤੀ ਲਵਾਈ ਨਾ ਕਰੋ, ਕਿਉਂਕਿ ਟਾਈਮ ਬਹੁਤ ਹੁੰਦਾ। ਅਸਲੀ ਕਿਸਾਨ ਭਰਾਵੋ ਜੇ ਆਪਾਂ ਵੀਹ ਕੁ ਜੂਨ ਦੇ ਕਰੀਬ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਕਰੀਏ ਤਾਂ ਕਿਸਾਨ ਭਰਾਵੋ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਹੁਣ ਕਿਸਾਨ ਭਰਾਵੋ ਜਿਨ੍ਹਾਂ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਖਰਾਬ ਹੋਈ, ਆਪਾਂ ਨੁਕਸਾਨ ਵੀ ਝੱਲਿਆ ਏ ਤੇ ਦੁਬਾਰੇ ਆਪਾਂ ਨੂੰ ਫੇਰ ਲਾਉਣੀ ਪੈ ਗਈ। ਕੰਮ ਕਿਸਾਨ ਭਰਾਵੋ ਉੱਥੇ ਹੋਇਆ, ਇਸ ਕਰਕੇ ਅੱਗੇ ਵਾਸਤੇ ਨੂੰ ਵੀ ਕਿਸਾਨ ਭਰਾਵੋ ਅਗੇਤੀ ਜੀਰੀ ਦੇ ਵੱਲ ਨਾ ਭੱਜੋ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਆਪਣੀ ਆਪਣੀ ਹੁਣ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੋ ਗਈ, ਇੱਕ ਸੌ ਅਠਾਈ ਵੈਰਾਈਟੀ ਹੋ ਗਈ ਤੇ ਬਾਕੀ ਹੋਰ ਵੀ ਵੈਰਾਈਟੀ ਆ, ਉਹਨਾਂ ਦੇ ਵਿੱਚ ਕਿਸਾਨ ਭਰਾਵੋ ਗੌਰ ਰੱਖੋ, ਕਿਉਂਕਿ ਇਹ ਕਹਿਣ ਦੇ ਵਿੱਚ ਆਇਆ ਵੀ ਹੋਪਰ ਦੇ ਨਾਲ ਇਹ ਬਿਮਾਰੀ ਫੈਲਦੀ ਹੈ। ਕਿਉਂਕਿ ਪਹਿਲਾਂ ਕਿਸਾਨ ਭਰਾਵੋ ਵੀਡੀਓ ਤੁਸੀਂ ਹੋਰ ਵੀ ਦੇਖੀਆਂ ਹੋਣਗੀਆਂ, ਕਿਸਾਨ ਭਰਾ ਕਹਿ ਰਹੇ ਤੇ ਵੀ ਡਰਨ ਦੀ ਕੋਈ ਜ਼ਰੂਰਤ ਨਹੀਂ, ਪਰ ਕਿਸਾਨ ਭਰਾਵੋ ਤੁਸੀਂ YouTube ਤੇ ਵੀਡੀਓਜ਼ ਦੇਖ ਰਹੇ ਹੋ, ਰੋਪੜ ਕਣੀ ਜਿਹੜੀ ਕਿਸਾਨਾਂ ਦੀ ਜਿਹੜੀ ਫਸਲ ਤਬਾਹ ਹੋ ਗਈ, ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨ ਭਰਾਵੋ, ਮੈਂ ਆਪ ਦੇਖਿਆ ਏ। ਤੇ ਉਹ ਕਿਸਾਨਾਂ ਨੇ ਹੁਣ ਵਿੱਚ ਵਾਹ ਕੇ ਦੁਬਾਰੇ ਜੀਰੀ ਲਾਈ ਹੈ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕੁ ਨੁਕਸਾਨ ਕੀਤਾ ਹੋਊਗਾ। ਇਸ ਕਰਕੇ ਕਿਉਂਕਿ ਆਪਣਾ ਫਰਜ਼ ਹੈ ਗੌਰ ਰੱਖਣੀ, ਆਪਾਂ ਨੂੰ ਗੌਰ ਰੱਖਣੀ ਪੈਣੀ ਹੈ ਕਿਸਾਨ ਭਰਾਵੋ। ਸਤਿ ਸ਼੍ਰੀ ਅਕਾਲ ਜੀ।